ਉਹ ਉਹ ਤਾਂ ਸਵੇਰੇ ਸਾਰਾ ਸੀਗਾ ਸਾਰਾ।
ਆ ਗਏ ਸੀ ਫੇਰ ਰਾਤ ਪੰਜ ਛੇ ਜਾਣੇ ਬਾਅਦ ਚ।
ਓਏ ਅੱਜ ਤਾਂ
ਮੈਨੂੰ ਮੈਂ ਤਾਂ ਫੜਾਤਾ ਜੇ
ਵੀਡੀਓ ਆਉਣੀ।
ਚਲੋ ਕੋਈ ਨਾ। ਮੈਂ ਕਿਹਾ ਸ਼ਾਇਦ ਔਰ ਕਰ ਲੈ।
ਤੇ ਫਿਰ ਦੱਸ ਦੂੰਗੀ।
ਹੋਰ ਤਾਂ ਨੰਬਰ ਨਹੀਂ ਨਾ। ਆਹ ਚੱਕੋ ਦੂਜਾ। ਕਿਵੇਂ ਰਿਹਾ ਸਫ਼ਰ, ਵਧੀਆ ਨੇ?
ਹਾਂਜੀ ਹਾਂਜੀ ਭੈਣੇ, ਬਹੁਤ ਵਧੀਆ।
ਪਰ ਆ ਵੀ ਚੱਕਰ ਪੈਣਾ
ਗੈਸਟ ਆਏ ਆ ਇੰਡੀਆ ਤੋਂ, ਚਾਹ ਧਰਤੀ ਆਪਾਂ।
ਨਾਲ ਦੇ ਤਾਂ ਦਿੰਦੇ ਪੇਜ ਆਏ ਕਰ ਦਿੰਦੇ, ਮੇਰੇ ਸਾਹਮਣੇ ਕੀਤਾ ਉਹਨਾਂ ਨੇ।
ਮੇਰੇ ਇੱਥੇ ਮੋੜਨਾ ਬੰਦਾ।
ਆਪਣੇ ਬਾਈ ਉੱਥੇ ਆਏ ਕਰ।
ਆਹ ਤੇ ਕੱਢੀ ਤਾਂ ਕਰ।
ਓਏ ਯਾਰ, ਮੈਂ ਤਾਂ
ਮੈਂ ਉਹਦਾ ਤਾਂ ਹੀ ਕਰ ਲਾਂ।
ਪਹਿਲਾਂ ਸਾਰੇ ਤਾਂ ਐ ਕਰ ਲਓ, ਫਿਰ ਕੇਕ ਵਾਸਤੇ ਆਏ ਕਰ।
ਚਲੋ ਕੱਟੋ ਕੱਟੋ ਤੁਸੀਂ। Welcome.
Welcome Italy.
ਮੈਂ ਕੱਟੀ ਜਾਂਦੀ ਹਾਂ, ਮੈਂ ਇਟਲੀ।
ਇਹ ਉਹ ਆ ਨਾ ਹਜੇ ਆਪਾਂ, ਹਾਂ, ਅੱਧਾ ਘੰਟਾ ਪਹਿਲੇ ਬਾਹਰ ਰੱਖਣਾ ਸੀ।
ਬਾਹਰ।
ਕੋਈ ਨੀ।
ਆਪਾਂ ਫਿਰ ਖਾਲਸੀ ਕੱਟਿਆ ਨਾ, ਕੋਈ ਨਹੀਂ ਸੀ, ਹਜੇ ਹੁਣੇ ਕੱਟਣੀ ਹੌਲੀ ਹੌਲੀ ਸੀ।
ਫ੍ਰਿਜ 'ਚ ਤਾਂ ਰੱਖੇ?
ਨਹੀਂ ਨਹੀਂ, ਇੱਥੇ ਬਾਹਰ ਹੀ ਰੱਖਿਆ।
ਇੱਥੇ ਝਾਕੋ, ਉਧਰ ਨਾ ਝਾਕੋ।
ਹੁਣੇ ਰੱਖ ਦਿਓ।
ਉਹਦੇ ਲਈ ਚੱਕੋ।
ਅੱਧਾ ਘੰਟਾ ਉਹਨਾਂ ਨੇ ਕਿਹਾ ਸੀ ਨਾ।
ਉਦੋਂ ਹੀ ਬਾਹਰ ਹੀ ਰੱਖ ਦੇਣਾ ਸੀਗਾ।
ਤੁਸੀਂ ਨਹੀਂ ਉਹਦੇ ਨਹੀਂ ਝਾਕਣਾ।
ਤੂੰ ਤਾਂ ਬਹੁਤ
ਦੋਵਾਂ ਵਾਰ ਦੇ ਆਪ ਬਣਾਈ ਜਾਣਾ ਸੀ ਇਹਦੇ ਵਿੱਚ। ਇਹ ਸੱਚੀ ਗੱਲ ਆ, ਬਾਹਰ ਨਹੀਂ ਨਾ ਰੱਖਿਆ ਉਹਨੇ ਕੇਕ। ਤੁਸੀਂ ਲੈ ਕੇ ਦੂਜਾ ਮੈਂ ਆਰਡਰ ਕਰਨਾ ਸੀ ਪੁੱਤੇ।
ਖੜੇ ਪੈ
ਜਲਦੀ ਨਹੀਂ ਨਾ।
ਉਹਦਾ ਇੱਕ ਦੋ ਪਹਿਲਾਂ, ਦੋ ਦਿਨ ਪਹਿਲਾਂ ਆਰਡਰ ਕਰਨਾ ਪੈਂਦਾ।
ਮੰਮੀ, ਇੱਧਰ ਝਾਕ, ਇੱਧਰ ਨਾ ਝਾਕ।
ਉਹਦਾ ਹੀ ਲੱਗਿਆ ਪਿਆ ਹਜੇ।
ਤੂੰ ਹੀ ਮਾਮਾ ਇੱਧਰ।
ਚਿੱਟਾ ਨਿਕਲ।
ਮੰਮਾ, ਇੱਧਰ ਨਹੀਂ, ਇੱਧਰ।
ਲੈ, ਮੈਂ ਉਹੀ ਉਹੀ ਗੱਲ।
ਮੈਂ ਕਹਿੰਦਾ ਸਰ ਆ ਗਏ ਵਧੀਆ।
ਹੂੰ, ਖੜ ਜਾ, ਮਾਮੇ ਦੀ ਕੁਰਸੀ ਖਾਲੀ ਆ।
ਆ ਜਾਓ।
ਆਇਆ ਮੰਮਾ, ਬਾਏ ਬਾਏ। ਹੂੰ, ਓਕੇ।
ਚਲੋ ਤੁਸੀਂ ਆ ਜਾਓ ਬੱਚੇ ਨਾਲ।
ਨੈਕਸਟ।
ਹੁਣ ਕੱਟ ਦਈਏ।
ਹੈਂ?
ਥੋੜਾ ਜਿਹਾ ਮੈਲਟ ਜਿਹਾ ਹੋ ਜਾਊਗਾ, ਫਿਰ ਉਹ ਪਾ
ਚਲੋ ਇੱਧਰ ਆ ਜਾਓ ਕੁਛ ਬਹਿ ਜਾਓ ਤੁਸੀਂ, ਕਰਾ ਲਓ ਉਹਦੇ ਨਾਲ ਗੱਗੀ ਤੇ ਫੋਟੋ।
ਜਰਾ।
ਆ ਜਾ ਮੋਟੇ, ਕਰਾ ਲਾ, ਆ ਜਾ।
ਲੈ ਤੇ ਸਟਾਰਟ ਕਰੋ। ਆ ਦੋ ਚੱਲ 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 ਚੱਲ।
ਚੱਲ ਜਾਨੂੰ, ਚੱਲ ਖਾ ਲੈ।
ਮੈਂ ਕਿਹਾ ਮੋੜ ਦੋ, ਫੜ ਲਾ, ਮੋੜ ਵੀ ਜਾਓ।
ਪਹਿਲਾਂ ਇਹਨਾਂ ਦੀ ਖਾਈ ਦੇਣਾ। ਲੈ, ਇੱਧਰ ਇੱਧਰ ਜਾ।
ਮਮਾ ਸਾਈਡ ਹੈ।
ਬਹਿ ਜਾ ਸਰ।
ਚੱਲ ਚੱਲ ਤੇ ਤੁਸੀਂ ਵੀ ਜਾਓ। ਤਮਲ ਤੂੰ ਖਿੱਚ ਦੇ ਹੁਣ, ਕਹਿ ਦੇ ਇੱਧਰ ਬੈਠ ਨਾਲ ਸਾਨੂੰ।
ਬਹਿ ਜਾ ਬਹਿ ਜਾ।
ਇਹ ਦੇ ਖਿੱਚ ਦੇ ਇੱਥੇ।
ਫੋਟੋ ਖਿੱਚਣੀ ਆ ਇਹ ਖਿੱਚੀ ਜਾਊ। ਉਹਨੇ ਫੜਾਤਾ ਫੋਨ।
ਇੱਥੇ ਉਹਨੂੰ ਪ੍ਰੀਤ ਚ
ਪੀਤਾ ਨਹੀਂ, ਪੀਤਾ ਪੀਤਾ।
ਪ੍ਰੀਤ।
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 ਘੈਂਟ ਆ ਕੇ ਸਹੀ।
ਹਾਂ, ਹੁਣ ਜਿਹਦੇ ਜਿਹਦੇ ਕੋਲ ਆ ਤੇ ਨਾਲ ਨਾਲ ਬਾਅਦ ਚ ਸੈਂਡ ਕਰ ਦੇ।
ਤੇਰੀ ਬੌਸ ਕੋ।
ਯਾਦ ਰੱਖੀ ਮੁੰਡੇ।
ਇਹ ਆ ਉੱਥੇ ਲੱਗਿਆ ਹੁੰਦਾ ਝਾੜ।
ਬਣ ਗਈ ਚਾਹ ਵਧੀਆ।
ਕੇਕ ਤੇ ਲੱਗਾ ਨਹੀਂ।
ਕਿੱਧਰ ਲੈ ਚੱਲਿਆ ਖੋਆ ਸਾਡਾ ਚੋਰੀ? ਆਹ ਇੰਡੀਆ ਤੋਂ ਸਮਾਨ ਕੱਢ ਲਿਆ, ਖਿਲਾਰ ਲਿਆ ਇਹਨਾਂ ਨੇ ਉਦੋਂ ਹੀ ਸਾਰਾ ਜਵਾਕਾਂ ਨੇ।
ਆ ਵਾਕੀ ਘੈਂਟ ਆ। ਚਲੋ ਬਈ, ਓਕੇ।
ਕੀ ਕੀ ਲੈ ਚੱਲੇ ਆ?
ਹਾਂਜੀ ਬ੍ਰੋ, ਆ ਵੀ ਫੜ।
ਆਉਂਗਾ ਮੈਂ ਬੋਲਣਾ।
ਬੂਟ ਕਹਿੰਦਾ ਆਉਂਗਾ ਮੈਂ ਬੂਟ।
ਪਾਣੀ ਕਿਵੇਂ ਆ ਗਿਆ ਬੈਗ 'ਚ? ਮੈਨੂੰ ਆਏ ਹੈਰਾਨ।
ਗਲਾਸ ਵਿੱਚ ਹੋਊ।
ਗਲਾਸ ਗਲੂਸ ਚ ਪਾਣੀ ਹੋਊ, ਪੀਤਾ ਹੋਊ।
ਚਲੋ bye.
Okay bye.
Okay okay.
ਠੀਕ ਆ।
ਠੀਕ ਆ ਆ ਫਿਰ ਦੂਜਾ ਹੁਣ ਰੋਟੀ ਉੱਧਰ ਹੀ ਖਾ ਲੂੰਗੇ।
ਹਾਂ, ਰੋਟੀ ਅਸੀਂ ਉੱਧਰ ਨਹੀਂ ਨਹੀਂ ਚਿਕਨ ਚੁਕਨ ਬਣਾਉਣ ਲੱਗਿਆ।
ਨਹੀਂ, ਚੱਲ ਸਵੇਰੇ ਆ ਜਾਓ ਫਿਰ, ਨਹੀਂ ਅਸੀਂ ਆ ਜਾਂਗੇ।
ਮਾਮਾ।
ਆ ਜੀ। ਹਾਂ, ਧਨੀਆ ਰਹਿ ਗਿਆ, ਸੌਰੀ।
ਤੇ ਆਹ ਹੁਣ ਟੈਂਚੀ ਬੰਦ ਕਿਹਨੇ ਕਰਨੇ ਸੀ ਜਿਹੜੇ ਖੋਲ੍ਹਣੇ ਸੀ?
ਓਕੇ ਬਾਈ।
ਓਕੇ ਓਕੇ। ਖੋਆ ਕਿਵੇਂ ਲੈ ਚੱਲੇ ਸਾਡਾ?